ਜੈ ਭੀਮ, ਜੈ ਭੀਮ। ਮਾੜੀ ਤੁਹਾਡੀ ਸੋਚ ਤੇ। ਜੈ ਭੀਮ।
ਬਾਬਾ ਸਾਹਿਬ ਤੁਹਾਡੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ। ਡਾਕਟਰ ਅੰਬੇਡਕਰ ਜਿੰਦਾਬਾਦ।
ਨਮਸਕਾਰ, ਆਪ ਦੇਖ ਰਹੇ ਹੋ Jan Punjabi News ਦੀਆਂ LIVE ਤਸਵੀਰਾਂ। ਅੱਜ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦਾ ਜਨਮ ਦਿਨ ਜਿਹੜਾ ਆ ਬੜੀ ਧੂਮਧਾਮ ਨਾਲ hoshiarpur ਸਿਟੀ 'ਚ ਮਨਾਇਆ ਜਾ ਰਿਹਾ, ਜਿਸ ਵਿੱਚ Ambedkar Sena ਦੀ ਅਗਵਾਈ ਦੇ ਵਿੱਚ ਹਜ਼ਾਰਾਂ ਦੇ ਇਕੱਠ ਦੇ ਨਾਲ ਜਿਹੜਾ ਲੋਕਾਂ ਦਾ ਭਰਵਾਂ ਇਕੱਠ ਜਿਹੜਾ ਦੇਖਣ ਨੂੰ ਮਿਲ ਰਿਹਾ ਆ। ਔਰ ਅੱਜ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੇ ਮਿਸ਼ਨ ਤੇ ਜਿਹੜੇ ਲੋਕ ਜਾਗ ਰਹੇ ਆ ਔਰ ਜਿਹੜੀਆਂ ਮਨੂਵਾਦੀਆਂ ਵੱਲੋਂ ਜਿਹੜਾ ਹਮੇਸ਼ਾ ਜ਼ੁਲਮ ਕੀਤਾ ਜਾਂਦਾ ਆ, ਉਸ ਦੇ ਬਗਾਵਤ ਜਿਹੜੇ ਬਾਬਾ ਸਾਹਿਬ ਅੰਬੇਡਕਰ ਜੀ ਨੇ ਕੀਤੀ ਆ, ਅੱਜ ਉਹਨਾਂ ਦੇ ਜਿਹੜੇ ਯੋਧੇ ਆ hoshiarpur ਦੇ ਵਿੱਚ ਜਿਹੜੇ ਆ ਤੁਸੀਂ ਦੇਖ ਰਹੇ ਹੋ ਸਿੱਧੀਆਂ ਜਿਹੜੀਆਂ LIVE ਤਸਵੀਰਾਂ। ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੀ ਜਿਹੜੇ ਜਨਮ ਦਿਨ ਨੂੰ ਸਮਰਪਿਤ ਜਿਹੜੀ Ambedkar Sena ਵੱਲੋਂ ਸ਼ੋਭਾ ਯਾਤਰਾ ਕੱਢੀ ਗਈ ਆ। ਔਰ ਭਰਵੀਆਂ ਜਿਹੜੀਆਂ ਤੁਸੀਂ ਟਰਾਲੀਆਂ ਦੀ ਦੇਖ ਰਹੇ ਹੋ, ਜਿੱਥੇ ਬਹੁਤ ਵਧੀਆ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੀਆਂ ਜਿਹੜੀਆਂ ਪਾਲਕੀਆਂ ਜਿਹੜੀਆਂ ਸਜਾਈਆਂ ਗਈਆਂ। ਸਿੱਧੀਆਂ ਤੋਂ ਸਿੱਧੀਆਂ ਜਿਹੜੀਆਂ LIVE ਤਸਵੀਰਾਂ ਤੁਸੀਂ hoshiarpur ਤੋਂ ਦੇਖ ਰਹੇ ਹੋ। Jan Punjabi News ਦੀ ਵਿਸ਼ੇਸ਼ ਰਿਪੋਰਟ। ਉਮੀਦਵਾਰ hoshiarpur ਤੋਂ। ਸਰ, ਅੱਜ ਬਾਬਾ ਸਾਹਿਬ ਜੀ ਦੀ ਸ਼ੋਭਾ ਯਾਤਰਾ ਆ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਮੈਂ ਸ਼ੋਭਾ ਯਾਤਰਾ ਤੇ ਸਾਰਿਆਂ ਨੂੰ ਬਹੁਤ-ਬਹੁਤ ਮੁਬਾਰਕਾਂ ਦਿੰਦਾ ਔਰ ਖਾਸ ਕਰ ਰਹੀਮਪੁਰੇ ਦੇ ਸਾਰੇ ਵਾਸੀਆਂ ਨੂੰ, ਜਿਨ੍ਹਾਂ ਨੇ ਇੰਨੇ ਪਿਆਰ ਨਾਲ ਸ਼ੋਭਾ ਯਾਤਰਾ ਕੱਢੀ ਹੈ। ਤੇ ਦੇਖੋ, ਬਾਬਾ ਸਾਹਿਬ ਨੇ ਸਾਡੇ ਲਈ ਕੀ ਨਹੀਂ ਕੀਤਾ। ਸਾਨੂੰ ਰਾਈਟ ਟੂ ਐਜੂਕੇਸ਼ਨ, ਸਾਨੂੰ ਪੜ੍ਹਾਈ ਲਿਖਾਈ ਦਾ ਰਾਈਟ ਵੀ ਉਹਨਾਂ ਨੇ ਦਵਾਇਆ। ਹੋਰ ਤਾਂ ਹੋਰ, ਜਿਵੇਂ ਮੈਂ ਪਹਿਲੇ ਕਿਹਾ ਕਿ ਆਪਾਂ ਜਿਹੜੇ ਅੱਜ ਕੱਪੜੇ ਪਾਈ ਫਿਰਦੇ ਆ ਸੋਹਣੇ ਸੋਹਣੇ, ਇਹ ਵੀ ਸਾਨੂੰ ਕੱਪੜੇ ਪਾਉਣ ਦਾ ਹੱਕ ਵੀ ਬਾਬਾ ਸਾਹਿਬ ਨੇ ਹੀ ਦਵਾਇਆ। ਤੇ ਮੈਂ ਸਾਰਿਆਂ ਨੂੰ ਬਾਬਾ ਸਾਹਿਬ ਦੇ ਜਨਮ ਦਿਨ ਤੇ ਬਹੁਤ-ਬਹੁਤ ਮੁਬਾਰਕਾਂ ਦਿੰਦਾ।
ਸਰ, ਜਿਸ ਤਰ੍ਹਾਂ ਚੋਣਾਂ ਆ ਰਹੀਆਂ ਤੇ ਚੋਣਾਂ ਦੇ ਵਿੱਚ ਜਿਹੜਾ ਆਪਣੇ ਤੁਸੀਂ hoshiarpur ਵਾਸੀਆਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਚੋਣਾਂ ਦਾ ਮੈਂ ਇਹੀ ਸੰਦੇਸ਼ ਦਿਆਂਗਾ ਕਿ ਬਿਲਕੁਲ ਆਪਣੇ ਸੂਝਵਾਨ, ਜੋ ਤੁਹਾਡੇ ਕੰਮ ਆ ਸਕੇ ਲੀਡਰ, ਉਸੇ ਨੂੰ ਹੀ ਚੁਣੋ ਜੋ ਤੁਹਾਨੂੰ ਆਪਣਾ ਲੱਗੇ।
ਅੱਜ ਬਹੁਤ ਹੀ ਖੁਸ਼ੀ ਦਾ ਮੌਕਾ ਹੈ। ਬਾਬਾ ਸਾਹਿਬ ਅੰਬੇਦਕਰ ਜੀ ਦਾ 133ਵਾਂ ਜਨਮਦਿਨ ਮਨਾ ਰਹੇ ਹਾਂ। ਸੰਵਿਧਾਨ ਦੀ ਰਚਨਾ ਕਰਨੇ ਵਾਲਾ ਉਹ ਵਿਅਕਤੀ ਜੋ ਕਿ ਅੱਜ ਹਿੰਦੁਸਤਾਨ ਉਹਨਾਂ ਦੇ ਬਣਾਏ ਹੋਏ, ਉਹਨਾਂ ਦੀ ਸੋਚ ਦੇ ਮੁਤਾਬਿਕ ਚੱਲ ਰਿਹਾ ਹੈ। ਮੈਂ ਬਹੁਤ ਬਹੁਤ ਸਾਰੇ ਪਰਿਵਾਰਾਂ ਨੂੰ ਸ਼ੁਭ ਕਾਮਨਾਵਾਂ ਦਿੰਦੀ ਹਾਂ ਔਰ ਇਹੀ ਇੱਕ ਪ੍ਰਾਰਥਨਾ ਕਰਦੀ ਹਾਂ, ਖਾਸ ਤੌਰ ਤੇ ਨੌਜਵਾਨਾਂ ਨੂੰ, ਕਿ ਬਾਬਾ ਸਾਹਿਬ ਅੰਬੇਦਕਰ ਦੀ ਸੋਚ ਦੇ ਉੱਤੇ ਜ਼ਰੂਰ ਪਹਿਰਾ ਦੇਣਾ ਹੈ ਔਰ ਉਹਨਾਂ ਦੀਆਂ ਸਿੱਖਿਆਵਾਂ ਨੂੰ ਮੰਨਣਾ ਹੈ।
ਸ਼ੋਭਾ ਯਾਤਰਾ ਨਿਕਲੇਗੀ।
ਅੱਜ ਦੇ ਇਸ ਸ਼ੁਭ ਦਿਨ, ਕਿਉਂਕਿ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਸਾਹਿਬ ਜੀ ਦੀ ਵਿਸ਼ਾਲ ਸ਼ੋਭਾ ਯਾਤਰਾ ਅੱਜ ਰਹੀਮਪੁਰ ਤੋਂ ਬਾਬਾ ਸਾਹਿਬ ਜੀ ਦੇ ਚੌਂਕ ਨੀਅਰ ਬੱਸ ਸਟੈਂਡ ਪਹੁੰਚੀ ਹੈ ਔਰ ਬਾਬਾ ਸਾਹਿਬ ਜੀ ਨੂੰ ਨਮਨ ਕਰਦੇ ਹੋਏ ਇੱਥੇ ਸਮਾਪਤੀ ਕਰ ਰਹੇ ਹਾਂ। ਅੱਜ ਦੇ ਇਸ ਦਿਨ ਦੀ ਮੈਂ ਸਾਰਿਆਂ ਨੂੰ ਮੁਬਾਰਕਬਾਦ ਦਿੰਦਾ ਔਰ ਬਾਬਾ ਸਾਹਿਬ ਜੀ ਦਾ ਜਨਮ ਦਿਨ ਸ਼ਹਿਰ 'ਚ ਨਹੀਂ, ਪੰਜਾਬ 'ਚ ਨਹੀਂ, ਪੂਰੇ ਇੰਡੀਆ 'ਚ ਨਹੀਂ, ਪੂਰੀ ਦੁਨੀਆ ਦੇ ਵਿੱਚ ਸਾਰੀ ਦੁਨੀਆ ਮਨਾ ਰਹੀ ਹੈ। ਕਿਉਂ ਇੱਕ ਇਹੋ ਜਿਹੇ ਰਹਿਬਰ ਹੋਏ ਹੈ, ਕਿਉਂਕਿ ਭਾਰਤ ਦੇਸ਼ ਨੂੰ ਉਹਨਾਂ ਨੇ ਸੰਵਿਧਾਨ ਦੇ ਰੂਪ ਵਿੱਚ ਇੱਕ ਗ੍ਰੰਥ ਦਿੱਤਾ ਹੈ, ਕਿਉਂਕਿ ਭਾਰਤ ਦੇਸ਼ ਜਿਸ ਦੇ ਵਿੱਚ ਬਹੁਤ ਸਾਰੇ ਧਰਮ ਹਨ, ਉਹ ਸਾਰੇ ਹੀ ਧਰਮਾਂ ਨੂੰ ਉਹਨਾਂ ਨੇ ਇੱਕ ਧਾਗੇ ਦੇ ਵਿੱਚ ਮੋਤੀਆਂ ਦੀ ਤਰ੍ਹਾਂ ਪਰੋ ਕੇ ਇੱਕ ਸੁੰਦਰ ਮਾਲਾ ਭਾਰਤ ਮਾਤਾ ਦੇ ਗਲੇ ਵਿੱਚ ਪਾਈ ਹੈ, ਜਿਹਦੇ ਨਾਲ ਕਿ ਪੂਰਾ ਰਾਸ਼ਟਰਵਾਦ ਚੱਲਦਾ ਹੈ। ਮੈਂ ਨਹੀਂ ਕਹਿੰਦਾ ਕਾਨੂੰਨ ਚੱਲਦਾ ਹੈ, ਪੂਰਾ ਰਾਸ਼ਟਰ ਚੱਲਦਾ ਹੈ ਬਾਬਾ ਸਾਹਿਬ ਜੀ ਦੇ ਲਿਖੇ ਸੰਵਿਧਾਨ ਦੇ ਮੁਤਾਬਕ। ਔਰ ਅਸੀਂ ਦਲਿਤ ਪਛੜਿਆ ਸਮਾਜ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਸਾਹਿਬ ਜੀ ਦੇ ਸਦਾ ਹੀ ਰਿਣੀ ਰਵਾਂਗੇ, ਕਿਉਂਕਿ ਜੋ ਉਹਨੀ ਦਲਿਤਾਂ ਲਈ, ਪਿਛੜਿਆਂ ਲਈ, ਗਰੀਬ ਤਬਕੇ ਲਈ ਕੀਤਾ ਹੈ, ਕਿਉਂਕਿ ਉਹਨਾਂ ਨੇ ਕਿਸੇ ਇੱਕ ਵਰਗ ਲਈ ਕੰਮ ਨਹੀਂ ਕੀਤਾ, ਕਿਸੇ ਦਲਿਤ ਭਾਈਚਾਰੇ ਲਈ ਕੰਮ ਨਹੀਂ ਕੀਤਾ। ਕਿਉਂਕਿ ਇਹ ਸਾਡੇ ਕਹਿ ਲਓ ਕਿ ਮਾੜਾ ਸਮਾਂ ਹੈ ਕਿ ਮੌਜੂਦਾ ਸਰਕਾਰਾਂ ਨੇ ਕਿ ਬਾਬਾ ਸਾਹਿਬ ਨੂੰ ਇੱਕ ਦਲਿਤਾਂ ਦਾ ਲੀਡਰ ਹੀ ਬਣਾ ਕੇ ਪੇਸ਼ ਕੀਤਾ ਹੈ, ਜਦ ਕਿ ਉਹਨਾਂ ਨੇ ਪੂਰੇ ਸਰਬ ਸਮਾਜ ਦਾ ਭਲਾ ਸੋਚਿਆ ਹੈ, ਭਲਾ ਕੀਤਾ ਹੈ ਔਰ ਦਲਿਤ ਸਮਾਜ ਨੂੰ ਮੌਕਾ ਦਿੱਤਾ ਹੈ, ਸਾਰਿਆਂ ਨੂੰ ਇਕਜੁੱਟ ਕਰਕੇ ਬਰਾਬਰ ਖੜਨ ਦਾ ਮੌਕਾ ਦਿੱਤਾ ਹੈ। ਅੱਜ ਅਸੀਂ ਜੋ ਵੀ ਹਾਂ, ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਸਾਹਿਬ ਜੀ ਦੀ ਬਦੌਲਤ ਹਾਂ। ਅੱਜ ਦੇ ਇਸ ਸ਼ੁਭ ਦਿਨ ਤੇ ਮੈਂ ਸਾਰੇ ਹੀ ਸਾਥੀਆਂ ਨੂੰ, ਬਹੁਜਨ ਸਮਾਜ ਪਾਰਟੀ ਵੱਲੋਂ ਵੀ ਸਾਡੇ ਸਤਿਕਾਰਯੋਗ ਰਕੇਸ਼ ਸੁਮਨ ਜੀ ਪਹੁੰਚੇ ਨੇ ਕੈਂਡੀਡੇਟ, ਹੋਰ ਸਾਡੇ ਸਤਿਕਾਰਯੋਗ ਮੈਂ ਜਤਿੰਦਰ ਭੋਲੂ ਜੀ ਨੂੰ ਮੁਬਾਰਕਬਾਦ ਦਿੰਦਾ ਆ ਕਿ ਉਹਨਾਂ ਦੀ ਅਗਵਾਈ ਵਿੱਚ ਅੱਜ ਦਾ ਇਹ ਪ੍ਰੋਗਰਾਮ ਸ਼ੋਭਾ ਯਾਤਰਾ ਨਿਕਲ ਰਹੀ ਹੈ। ਹੋਰ ਸਾਡੇ ਵਿਸ਼ਵਨਾਥ ਬੰਟੀ ਜੀ, ਵੱਡੇ ਸਾਡੇ ਰਮਨ ਜੀ, ਸਾਰੇ ਸਾਥੀਆਂ ਦਾ ਮੈਂ ਧੰਨਵਾਦ ਕਰ ਦਿੰਦਾ, ਮੁਬਾਰਕਬਾਦ ਦਿੰਦਾ ਆ।
ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਸਾਹਿਬ ਦੇ 133ਵੇਂ ਜਨਮ ਦਿਨ ਦੀਆਂ ਸਭ ਨੂੰ ਬਹੁਤ-ਬਹੁਤ ਮੁਬਾਰਕਾਂ ਜੀ। ਜਨਮ ਦਿਨ ਮਨਾਉਣੇ ਚਾਹੀਦੇ ਆ। ਜਨਮ ਦਿਨ ਆਪਾਂ ਸਾਰਿਆਂ ਦਾ ਮਨਾਉਂਦੇ ਹਾਂ, ਆਪਣੇ ਬੱਚਿਆਂ ਦਾ ਵੀ ਮਨਾਉਂਦੇ ਆ, ਪਰ ਮੇਰੇ ਮੰਨਣਾ ਇਹ ਹੈ ਕਿ ਜਨਮ ਦਿਨ ਨਾਲੋਂ ਜਿਹੜਾ ਮਰਨ ਦਿਨ, ਪਰਿਨਿਰਵਾਣ ਦਿਵਸ ਹੁੰਦਾ, ਉਹਦੀ ਜ਼ਿਆਦਾ ਮਹੱਤਤਾ ਹੁੰਦੀ ਆ, ਕਿਉਂਕਿ ਸਾਡੇ ਬਜ਼ੁਰਗ, ਸਾਡੇ ਪਿਓ ਦਾਦੇ ਜਦੋਂ ਵੀ ਇਸ ਦੁਨੀਆ ਤੋਂ ਚਲੇ ਜਾਂਦੇ ਨੇ ਤੇ ਉਹਨਾਂ ਦੇ ਜਿਹੜੇ ਅਧੂਰੇ ਕੰਮ ਹੁੰਦੇ ਆ, ਉਹ ਬੱਚਿਆਂ ਨੇ ਕਰਨੇ ਹੁੰਦੇ ਆ। ਉਸੇ ਤਰ੍ਹਾਂ ਬਾਬਾ ਸਾਹਿਬ ਦੇ ਜਿਹੜੇ ਅਧੂਰੇ ਕੰਮ ਆ, ਉਹ ਉਹਨਾਂ ਦੇ ਅਨੁਵਾਦ ਦੀ ਜਿਹੜੇ ਬੱਚੇ ਆ, ਉਹਨਾਂ ਨੇ ਕਰਨੇ ਸੀਗੇ ਤੇ ਉਹ ਸ਼ਾਇਦ ਕਿਤੇ ਨਾ ਕਿਤੇ ਗੁੰਮਰਾਹ ਹੋ ਕੇ ਘੁੰਮ ਰਹੇ ਆ। ਤੇ ਉਹਨਾਂ ਨੂੰ ਵੀ ਮੈਂ ਇਸ ਸ਼ੁਭ ਜਨਮ ਦਿਨ ਤੇ ਇੱਕ ਅਪੀਲ ਕਰਦਾ ਹਾਂ ਕਿ ਬਾਬਾ ਸਾਹਿਬ ਦੇ ਜੈਕਾਰੇ ਲਾਉਣ ਨਾਲ ਗੱਲ ਨਹੀਂ ਬਣਦੀ, ਬਾਬਾ ਸਾਹਿਬ ਦੇ ਦੱਸੇ ਹੋਏ ਉਪਦੇਸ਼ ਸਿਧਾਂਤਾਂ ਤੇ ਚੱਲਣਾ ਪੈਣਾ ਆ। ਬਾਬਾ ਸਾਹਿਬ ਨੂੰ ਪੜ੍ਹੋ। ਬਾਬਾ ਸਾਹਿਬ ਨੇ ਇਕੁਐਲਿਟੀ ਸਾਰਿਆਂ ਲਈ ਕੀਤੀ ਆ, ਸਾਰੇ ਸਮਾਜ, ਸਰਵ ਸਮਾਜ ਲਈ ਕੀਤੀ ਆ। ਬਾਬਾ ਸਾਹਿਬ ਨੇ ਹਿੰਦੂ ਕੋਡ ਬਿੱਲ ਲਿਖ ਕੇ ਸਾਰੀਆਂ ਇਸਤਰੀਆਂ ਨੂੰ ਸਨਮਾਨ ਦਿੱਤਾ ਆ ਤੇ ਬਾਬਾ ਸਾਹਿਬ ਨੂੰ ਜਿਹੜੇ ਹੋਰ ਵੀ ਮੈਂ ਅਦਰਸ ਜਿਹੜੇ ਹੈਗੇ, ਜਿਹੜੇ ਸੋਚਦੇ ਆ ਕਿ ਬਾਬਾ ਸਾਹਿਬ ਇੱਕ ਦਲਿਤ ਨੇਤਾ ਹੀ ਆ ਔਰ ਦਲਿਤਾਂ ਦੇ ਹੀ ਨੇਤਾ ਹੈ, ਮੈਂ ਉਹਨਾਂ ਨੂੰ ਇਹ ਕਹਿਣਾ ਚਾਹੁੰਦਾ ਆ ਕਿ ਉਹ ਇੱਕ ਵਾਰ ਬਾਬਾ ਸਾਹਿਬ ਨੂੰ ਜ਼ਰੂਰ ਪੜ੍ਹਨ, ਉਹਨਾਂ ਨੂੰ ਪੜ੍ਹਨ ਤਾਂ ਜੋ ਉਹਨਾਂ ਨੂੰ ਪਤਾ ਲੱਗੇ ਕਿ ਬਾਬਾ ਸਾਹਿਬ ਕਿਸੇ ਇੱਕ ਸਿੰਗਲ ਸਮੁਦਾਇ ਦੇ ਨੇਤਾ ਨਹੀਂ ਹੈ, ਉਹ ਸਰਵ ਸਮਾਜ ਦੇ ਨੇਤਾ ਨੇ। ਇੰਨਾ ਹੀ ਕਹਿੰਦਾ ਹੋਇਆ ਸਾਰੇ ਸਮੂਹ ਸੰਗਤ ਨੂੰ ਮੈਂ ਰਮਨ ਲਾਲ ਇੰਟਰਨੈਸ਼ਨਲ ਬੁੱਧਿਸਟ ਗੁਰੂ ਰਵਿਦਾਸ ਆਰਗੇਨਾਈਜੇਸ਼ਨਸ ਵੱਲੋਂ ਬਾਬਾ ਸਾਹਿਬ ਜੀ ਦੇ ਜਨਮ ਦਿਨ ਦੀਆਂ ਲੱਖ ਲੱਖ ਵਧਾਈਆਂ ਦਿੰਦਾ ਹਾਂ ਔਰ ਇੱਥੇ ਆਏ ਹੋਏ ਸਾਰੇ ਲੀਡਰ ਸਾਹਿਬਾਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਦਰਜਾ ਬ ਦਰਜਾ ਜਿੰਨੇ ਵੀ ਸੰਗਤ ਆਈ ਆ, ਉਹਨਾਂ ਦਾ ਵੀ ਬਹੁਤ ਧੰਨਵਾਦ ਕਰਦਾ ਹਾਂ।
jai Bhim, jai Bharat.
hoshiarpur ਦੇ ਵਿੱਚ ਡਾਕਟਰ ਬਾਬਾ ਸਾਹਿਬ ਅੰਬੇਦਕਰ ਦਾ ਜੋ ਜਨਮ ਦਿਨ ਮਨਾਇਆ ਗਿਆ ਵਾ, ਬੱਸ ਸਟੈਂਡ ਡਾਕਟਰ ਬਾਬਾ ਸਾਹਿਬ ਅੰਬੇਦਕਰ ਸੰਸਥਾ ਵੱਲੋਂ, Ambedkar sena ਵੱਲੋਂ, ਜਤਿੰਦਰ ਭੋਲੂ ਜੀ ਵੱਲੋਂ ਤੇ ਸਾਡੇ ਪੂਰੇ ਤੇ ਸਤਿਕਾਰਯੋਗ ਸਾਡੇ ਵੱਡੇ ਤੇ ਛੋਟੇ ਵੀਰ ਸਾਰੇ ਪਹੁੰਚੇ ਆ। ਸਾਡੇ ਮੇਰੇ ਵੀਰ ਰਿਸ਼ੂ ਆਦੀਆ ਜੀ, ਸਾਡੇ ਸਤਿਕਾਰਯੋਗ ਜੀ ਬੰਟੀ ਭਾਜੀ, ਸਾਰੇ ਇੱਥੇ ਪਹੁੰਚੇ ਆ। ਅਸੀਂ ਵੀ ਯੂਥ ਏਕਤਾ ਵਾਲਮੀਕੀ ਮਹਾਸਭਾ ਵੱਲੋਂ ਇੱਥੇ ਪਹੁੰਚੇ ਆ। ਮੈਂ ਤੁਹਾਡਾ ਵੀਰ ਅਜੇਪਾਲ ਵਾਲਮੀਕੀ, ਮੇਰੇ ਵੱਡੇ ਭਾਜੀ ਰਵੀਪਾਲ ਵਾਲਮੀਕੀ ਜੀ ਤੇ ਸੂਰਜਪਾਲ ਵਾਲਮੀਕੀ ਜੀ ਇੱਥੇ ਆਏ ਆ ਤੇ ਬਾਬਾ ਸਾਹਿਬ ਅੰਬੇਦਕਰ ਜੀ ਦੀ ਜੋ ਦਿਹਾੜਾ ਵਾ ਤੇ ਉਹਦੇ ਵੱਲੋਂ ਸਾਰੇ ਦੇਸ਼ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਬਾਦ।
ਭੀਮ ਰਾਓ ਅੰਬੇਦਕਰ ਜੀ ਦਾ 133ਵਾਂ ਜਨਮ ਦਿਹਾੜਾ, ਜਿਹਦੇ ਵਿੱਚ ਅੱਜ 11ਵੀਂ ਸ਼ੋਭਾ ਯਾਤਰਾ ਭੋਲੂ ਜੀ ਦੇ ਨਾਲ ਉਹਨਾਂ ਸਾਥੀਆਂ ਨੇ ਹਰੀਮਪੁਰ ਤੋਂ ਚੱਲੇ ਹਾਂ ਅਸੀਂ ਔਰ ਤੁਹਾਨੂੰ ਸਾਰਿਆਂ ਨੂੰ, ਸ਼ਹਿਰ ਵਾਸੀਆਂ ਨੂੰ ਮੈਂ ਬਹੁਤ ਬਹੁਤ ਮੁਬਾਰਕਾਂ ਦੇਣਾ ਔਰ
ਅੱਜ ਆਪਣਾ 131ਵਾਂ ਪ੍ਰਗਟ ਦਿਹਾੜਾ ਅੱਜ ਡਾਕਟਰ ਬੀ ਆਰ ਅੰਬੇਦਕਰ ਸਾਹਿਬ ਦਾ, ਭਾਰਤ ਰਤਨ ਡਾਕਟਰ ਬੀ ਆਰ ਅੰਬੇਦਕਰ ਸਾਹਿਬ ਦੀ ਜਨਮ ਦਿਹਾੜੇ ਦੀਆਂ ਸਾਰਿਆਂ ਨੂੰ ਲੱਖ ਲੱਖ ਵਧਾਈ। ਇਹ ਸ਼ੋਭਾ ਯਾਤਰਾ ਕੀਤੀ ਜਾ ਰਹੀ ਹੈ, 11ਵੀਂ ਸ਼ੋਭਾ ਯਾਤਰਾ ਭੋਲੂ ਜੀ ਵੱਲੋਂ ਕਰਾਈ ਜਾ ਰਹੀ ਆ। ਸਾਰੇ ਸ਼ਹਿਰ ਵਾਸੀਆਂ ਨੂੰ ਇਹ ਆਪਾਂ ਅੱਜ ਮੁਬਾਰਕਬਾਦ ਦਿੰਦੇ ਹਾਂ। ਤਾਂ ਜਿਹੜਾ ਆਪਣਾ ਬਾਬਾ ਸਾਹਿਬ ਦਾ ਸੁਨੇਹਾ ਵਾ, ਪੜ੍ਹੋ, ਜੁੜੋ, ਸੰਘਰਸ਼ ਕਰੋ, ਇਹ ਆਪਾਂ ਸਾਰੇ ਸ਼ਹਿਰ ਵਾਸੀ ਲੈ ਕੇ ਜਾਵਾਂਗੇ। ਤੇ ਡਾਕਟਰ ਸਾਹਿਬ ਜਿਹੜੇ ਆਪਣੇ ਸੰਵਿਧਾਨ ਲਿਖਿਆ ਸੀਗਾ, ਮਹਾਨ ਸ਼ਖਸੀਅਤਾਂ ਨੇ, ਉਹਨਾਂ ਨੇ ਸਾਨੂੰ ਧਰਮਾਂ ਚੋਂ ਕੱਢ ਕੇ, ਜਿਹੜੇ ਜਾਤ ਪਾਤ ਤੋਂ ਸਾਰਾ ਕੱਢ ਕੇ ਆਪਾਂ ਪੜ੍ਹਾਈ ਲਿਖਾਈ ਆਪਣਾ ਜਿਹੜਾ ਸੰਵਿਧਾਨ 'ਚ ਲਿਖਿਆ ਵਾ, ਸੰਵਿਧਾਨ ਦੇ ਹੱਕ ਸਾਨੂੰ ਦਿੱਤੇ ਹੋਏ ਸੰਵਿਧਾਨ 'ਚ ਲਿਖ ਕੇ ਕਿ ਸਾਰਿਆਂ ਨੂੰ ਬਰਾਬਰਤਾ, ਇਕੁਐਲਿਟੀ ਦਾ ਸਾਰਾ ਜਿਹੜਾ ਸੁਨੇਹਾ ਦਿੱਤਾ ਵਾ ਸਾਨੂੰ। ਤੇ ਇੱਦਾਂ ਹੀ ਸਾਰਾ ਪ੍ਰੇਮ ਪਿਆਰ ਬਣਿਆ ਰਵੇ। jai bhim, jai Bharat ਜੀ।
ਸਰ, ਜਿਹੜੇ ਬਾਬਾ ਸਾਹਿਬ ਜੀ ਮਿਸ਼ਨ ਨੂੰ ਮੰਨਦੇ ਆ, ਅੱਜ ਕੱਲ੍ਹ ਜਿਹੜੇ ਨੌਜਵਾਨ ਆ ਨਸ਼ਿਆਂ ਨੂੰ ਲੈ ਕੇ ਬਹੁਤ ਅੱਗੇ ਵਧ ਰਹੇ ਆ, ਤੇ ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ ਜੀ, ਜੋ ਆਪਣਾ ਪਹਿਲਾਂ ਪੰਜਾਬ ਨੂੰ ਬਦਨਾਮ ਕੀਤਾ ਪਿਆ ਨਸ਼ੇ ਵੱਲੋਂ, ਤੁਸੀਂ ਦੇਖੋ ਸਪੋਰਟਸ ਵੱਲ ਬੱਚਾ ਕਿੰਨਾ ਹੋ ਚੁੱਕਾ ਪਿਆ। ਅੱਜ ਕੱਲ੍ਹ ਕਿੰਨੇ ਬੱਚੇ ਆਪਣੇ ਜਿਹੜੇ ਸਪੋਰਟਸ ਵੱਲ ਪ੍ਰੇਰਿਤ ਹੋ ਚੁੱਕੇ ਆ। ਤੁਸੀਂ ਸੋਸ਼ਲ ਮੀਡੀਆ ਦੇਖੋ, ਆਪਣੇ ਇਨਫਲੂਐਂਸਰ ਕਿੰਨੇ ਵਧੀਆ ਵਧੀਆ ਆਪਣੇ ਬੱਚੇ ਜਿਹੜੇ ਅੱਗੇ ਵਧ ਰਹੇ ਆ। ਇਹ ਦਾਗ ਲਾਇਆ ਪਿਆ ਵਾ, ਬਹੁਤ ਜਲਦ ਇਹ ਦਾਗ ਵੀ ਮਿਟੂਗਾ।
ਜਤਿੰਦਰ ਭੋਲੂ ਜੀ ਦੀ ਅਗਵਾਈ ਦੇ ਵਿੱਚ Ambedkar sena ਵੱਲੋਂ ਅੱਜ ਡਾਕਟਰ ਭੀਮ ਰਾਓ ਅੰਬੇਦਕਰ, ਜਿਹੜੇ ਸਾਡੇ ਸੰਵਿਧਾਨ ਦੇ ਨਿਰਮਾਤਾ ਸੀ, ਉਹਨਾਂ ਦੇ ਜਨਮ ਦਿਨ ਦੇ ਮੌਕੇ ਤੇ ਦੇ ਉਪਲਕਸ਼ ਦੇ ਵਿੱਚ ਸ਼ੋਭਾ ਯਾਤਰਾ ਨਿਕਾਲੀ ਜਾ ਰਹੀ ਆ। ਬਹੁਤ ਵੱਡੀ ਗਿਣਤੀ ਦੇ ਵਿੱਚ ਇੱਥੇ ਲੋਕ ਆਪਣੇ ਆਪਣੇ ਵਾਹਨ ਲੈ ਕੇ ਤੇ ਪੈਦਲ ਇੱਥੇ ਚੱਲ ਰਹੇ ਆ। ਸੋ ਡਾਕਟਰ ਅੰਬੇਦਕਰ ਨੇ ਹਮੇਸ਼ਾ ਹੀ ਜਾਤ ਪਾਤ ਤੋਂ ਰਹਿਤ, ਨਹੀਂ ਉੱਚ ਨੀਚ ਤੋਂ ਰਹਿਤ ਸਮਾਜ ਦੀ ਕਲਪਨਾ ਕੀਤੀ ਔਰ ਇਹ ਸੰਵਿਧਾਨ ਜੋ ਸਾਨੂੰ ਦਿੱਤਾ, ਦੁਨੀਆ ਦਾ ਸਭ ਤੋਂ ਵਧੀਆ ਸੰਵਿਧਾਨ ਆ ਔਰ ਸਭ ਤੋਂ ਵਧੀਆ ਲੋਕਤੰਤਰਿਕ ਦੇਸ਼ ਇਸ ਸੰਵਿਧਾਨ ਨਾਲ ਬਣਿਆ। ਸੋ ਮੈਂ ਨਤਮਸਤਕ ਹੁੰਦਾ ਬਾਬਾ ਭੀਮ ਰਾਓ ਅੰਬੇਦਕਰ ਤੇ ਉਹਨਾਂ ਦੀ ਸੋਚ ਤੇ, ਜਿਨ੍ਹਾਂ ਨੇ ਗਰੀਬਾਂ ਤੇ ਪਿਛੜਿਆਂ ਨੂੰ ਉੱਪਰ ਚੁੱਕਣ ਲਈ ਸਾਰੇ ਜੋ ਇੰਤਜ਼ਾਮ ਕੀਤੇ ਇਸ ਸੰਵਿਧਾਨ ਦੇ ਵਿੱਚ। ਸੋ ਇਹ ਸੰਵਿਧਾਨ ਰਾਹੀਂ ਅਸੀਂ ਅੱਗੇ ਤਰੱਕੀ ਹੋਰ ਕਰਾਂਗੇ।
33ਵੇਂ ਜਨਮ ਦਿਵਸ ਤੇ ਇਹ ਵਿਸ਼ਾਲ ਸ਼ੋਭਾ ਯਾਤਰਾ ਜਿਹੜੀ ਸ਼੍ਰੀ ਗੁਰੂ ਰਵਿਦਾਸ ਨਗਰ ਤੋਂ ਹੋ ਕੇ ਮਹੱਲਾ ਰਹੀਮਪੁਰ ਤੋਂ ਬਾਬਾ ਸਾਹਿਬ ਦੇ ਸਟੈਚੂ ਬੱਸ ਸਟੈਂਡ ਤੱਕ ਜਾ ਰਹੀ ਹੈ। ਸੋ ਇਸ ਸ਼ੋਭਾ ਯਾਤਰਾ ਦੇ ਵਿੱਚ ਸਾਰੀਆਂ ਸੰਗਤਾਂ ਦਾ ਬਹੁਤ ਉਤਸ਼ਾਹ ਆ ਔਰ ਬੜੀ ਇਹ ਗਰਵ ਵਾਲੀ ਗੱਲ ਆ ਕਿ ਡਾਕਟਰ ਭੀਮ ਰਾਓ ਅੰਬੇਡਕਰ ਸਾਹਿਬ ਨੂੰ ਅੱਜ ਸਾਰੇ ਲੋਕ ਜਾਣਨ ਲੱਗੇ ਨੇ। ਔਰ ਇਹ ਸਾਰਾ ਜਿੰਨਾ ਵੀ ਉਪਰਾਲਾ ਆ, ਇਹ ਸਮਾਜ ਦੇ ਜਿਹੜੇ ਸੇਵਕ, ਬੜੇ ਸਮਾਜ ਸੇਵੀ ਨੇ, ਜਿਹੜੇ ਬਹੁਤ ਹੀ ਅੱਛੇ ਬੁਲਾਰੇ ਨੇ, ਉਹਨਾਂ ਦਾ ਇਹ ਉਪਰਾਲਾ ਹੈ ਕਿ ਅੱਜ ਬਾਬਾ ਸਾਹਿਬ ਅੰਬੇਡਕਰ ਸਾਹਿਬ ਦੀ ਜਿਹੜੀ ਵਿਚਾਰਧਾਰਾ ਘਰ ਘਰ ਪਹੁੰਚ ਰਹੀ ਹੈ। ਸੋ ਆਉਣੇ ਵਾਲੇ ਸਮੇਂ ਦੇ ਵਿੱਚ ਇਹੋ ਜਿਹੀਆਂ ਸ਼ੋਭਾ ਯਾਤਰਾ ਜਿਹੜੀਆਂ ਹੋਰ ਵੀ ਵੱਡੇ ਪੱਧਰ ਦੇ ਉੱਤੇ ਉਲੀਕੀਆਂ ਜਾਊਗੀਆਂ। ਮੈਂ ਰਮਨ ਰਲ, ਇੰਟਰਨੈਸ਼ਨਲ ਬੁੱਧਿਸਟ ਗੁਰੂ ਰਵਿਦਾਸ ਆਰਗੇਨਾਈਜੇਸ਼ਨਸ ਵੱਲੋਂ, ਆਪਣੇ ਪ੍ਰੈਜ਼ੀਡੈਂਟ ਰਵੀ ਮਹੇ ਵੱਲੋਂ ਇਸ ਸ਼ੋਭਾ ਯਾਤਰਾ ਦੇ ਬਹੁਤ ਹੀ ਵਧੀਆ ਉਪਰਾਲੇ ਨੂੰ ਸ਼ਲਾਘਾ ਕਰਦਾ ਹੋਇਆ ਬਹੁਤ ਬਹੁਤ ਮੁਬਾਰਕਾਂ ਦਿੰਦਾ ਹਾਂ ਔਰ ਸਾਰਿਆਂ ਨੂੰ jai Bhim, jai Bharat, ਨਮੋ ਬੁੱਧਾਏ ਜੀ।
ਅੰਬੇਡਕਰ ਦੇ 133ਵੇਂ ਜਨਮ ਦਿਨ ਤੇ Ambedkar Sena ਵੱਲੋਂ ਜਿਹੜਾ 11ਵਾਂ ਸਾਲਾਨਾ ਭੰਡਾਰਾ ਔਰ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ, ਮੈਂ ਸਮੁੱਚੇ ਸਾਡੇ ਜਿੰਨੇ ਵੀ ਅੱਜ ਇੱਥੇ ਸੰਗਤਾਂ ਪਹੁੰਚੀਆਂ, ਉਹਨਾਂ ਨੂੰ ਬਹੁਤ-ਬਹੁਤ ਮੁਬਾਰਕ ਦਿੰਦੀ ਹਾਂ। ਬਾਬਾ ਸਾਹਿਬ ਅੰਬੇਡਕਰ ਦਾ ਜੀਵਨ ਇੱਕ ਆਪਣੇ ਆਪ 'ਚ ਇੱਕ ਆਦਰਸ਼ ਜੀਵਨ ਸੀਗਾ। ਸੰਵਿਧਾਨ ਦੇ ਰਚਨੇਤਾ ਔਰ ਸਰਵ ਗੁਣ ਸੰਪੰਨ ਇਨਸਾਨ। ਮੈਂ ਅੱਜ ਦਿਨ ਤੱਕ ਮੈਂ ਉਹਨਾਂ ਕੋਲੋਂ ਹਮੇਸ਼ਾ ਪ੍ਰੇਰਨਾ ਲਈ ਹੈ। ਮੈਂ Ambedkar Sena ਦੇ ਸਮੁੱਚੀ ਟੀਮ ਨੂੰ, ਜਿਨ੍ਹਾਂ ਨੇ ਅੱਜ ਇੰਨਾ ਵੱਡਾ ਪ੍ਰਯਾਸ ਕੀਤਾ ਔਰ ਇੱਕ ਵਿਸ਼ਾਲ ਸ਼ੋਭਾ ਯਾਤਰਾ ਕੱਢ ਰਹੇ ਨੇ, ਮੈਂ ਸਮੁੱਚੀ ਟੀਮ ਨੂੰ ਜਿੱਥੇ ਮੁਬਾਰਕਬਾਦ ਦਿੰਦੀ ਹਾਂ, ਉੱਥੇ ਮੈਂ ਦੁਆ ਕਰਦੀ ਹਾਂ ਕਿ ਅੰਬੇਡਕਰ ਸਾਹਿਬ ਉਹਨਾਂ ਦਾ ਪਿਆਰ, ਦੁਆ, ਆਸ਼ੀਰਵਾਦ ਸਮੂਹ ਸੰਗਤਾਂ ਤੇ ਇਸੇ ਤਰ੍ਹਾਂ ਬਣਿਆ ਰਵੇ। ਬਹੁਤ।
ਅੱਜ ਜੀ ਬਹੁਤ ਹੀ ਜ਼ਿਆਦਾ ਵਧੀਆ ਦਿਨ ਆ। ਬਾਬਾ ਜੀ ਦੇ ਜਨਮ ਦਿਨ ਦੇ ਵਿੱਚ ਸਾਡੀ ਸ਼ਿਵ ਸੈਨਾ ਸਮਾਜਵਾਦੀ ਪਾਰਟੀ ਵੱਲੋਂ ਮੈਂ ਪੰਜਾਬ ਪ੍ਰਧਾਨ ਜਾਵੇਦ ਖਾਨ ਔਰ ਸਾਡੀ ਟੀਮ ਪਹੁੰਚ ਰਹੀ ਆ ਔਰ ਬਾਬਾ ਜੀ ਦੇ ਜਨਮ ਦਿਹਾੜੇ ਦੇ ਵਿੱਚ ਆਪਾਂ ਬਹੁਤ ਬਹੁਤ ਮੁਬਾਰਕਬਾਦ ਦਿੰਦੇ ਆ। ਔਰ ਇਹੀ ਖੁਸ਼ੀ ਦਾ ਹੋਇਆ ਕਿ ਜਿਹੜਾ ਬਾਬਾ ਜੀ ਨੇ ਸਾਨੂੰ ਸੰਵਿਧਾਨ ਦੇ ਵਿੱਚ ਸਭ ਨੂੰ ਅਧਿਕਾਰ ਦਵਾਇਆ ਆ, ਸਾਨੂੰ ਇਹਨਾਂ ਦੀ ਪਾਲਣਾ ਕਰਨੀ ਚਾਹੀਦੀ ਆ ਔਰ ਸੰਵਿਧਾਨ ਨੂੰ ਅੱਗੇ ਵਧਾਉਣ ਲਈ ਸਾਨੂੰ ਬਹੁਤ ਹੀ ਵਧੀਆ ਉਪਰਾਲਾ ਕਰਨਾ ਚਾਹੀਦਾ ਆ।
ਅਸੀਂ ਅੱਜ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੇ 133ਵੇਂ ਜਨਮ ਦਿਵਸ ਨੂੰ ਸਮਰਪਿਤ ਵਿਸ਼ਾਲ ਸ਼ੋਭਾ ਯਾਤਰਾ ਰਹੀਮਪੁਰ ਤੋਂ ਬੱਸ ਸਟੈਂਡ ਡਾਕਟਰ ਅੰਬੇਡਕਰ ਚੌਂਕ ਵਿਖੇ ਅਸੀਂ ਸਾਰੇ ਸਾਥੀ ਪਹੁੰਚੇ ਹਾਂ। ਇੱਥੇ ਪਹੁੰਚਣ ਤੇ ਮੈਂ ਸਭ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ, ਜੋ ਕਿ ਸਾਰੇ ਸਾਥੀਆਂ ਦੇ ਸਹਿਯੋਗ ਨਾਲ ਇਹ ਸ਼ੋਭਾ ਯਾਤਰਾ ਬਹੁਤ ਹੀ ਵਧੀਆ ਤਰੀਕੇ ਨਾਲ ਨਿਕਲੀ ਆ। ਤੇ ਨਾਲ ਨਾਲ ਮੈਂ ਮੀਡੀਆ ਦਾ ਤੇ ਨਾਲ ਨਾਲ ਪ੍ਰਸ਼ਾਸਨ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ ਹਾਂ, ਜੋ ਕਿ ਕੋਈ ਵੀ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਹੋਣ ਦਿੱਤੀ। ਰਸਤੇ ਵਿੱਚ ਬਹੁਤ ਹੀ ਵਧੀਆ ਰੂਟ ਰਿਹਾ।
Jai Bhim, jai Bharat, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ Ambedkar sena hoshiarpur ਤੋਂ ਬਹੁਤ ਵਿਸ਼ਾਲ ਮਾਰਚ ਕੱਢਿਆ ਗਿਆ। ਇਹ ਅੱਜ ਉਸ ਮਸੀਹੇ ਦਾ ਜਨਮ ਦਿਹਾੜੇ ਨੂੰ ਮੁੱਖ ਰੱਖ ਕੇ ਹੋਏ, ਕਿਉਂਕਿ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਕਿਸੇ ਇੱਕ ਕਾਸਟ, ਜਾਤੀ, ਧਰਮ ਦੇ ਲਈ, ਸਮੁੱਚੀ ਮਾਨਵਤਾ ਦੇ ਲਈ ਉਹਨਾਂ ਨੇ ਕੰਮ ਕੀਤਾ। ਇਸ ਕਰਕੇ ਅਸੀਂ ਸਾਰੇ ਹੀ ਜਿੰਨੇ ਧਰਮਾਂ ਮਜ਼ਹਬਾਂ ਤੋਂ ਉੱਪਰ ਉੱਠ ਕੇ, ਕਿਉਂਕਿ ਖਾਲਸੇ ਦਾ ਜਨਮ ਵੀ 14 ਤਰੀਕ ਨੂੰ ਆ ਤੇ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਸਾਹਿਬ ਦਾ ਵੀ, ਇਹ ਸਾਡੀ ਮੂਲ ਨਿਵਾਸੀਆਂ ਦੀ ਆਜ਼ਾਦੀ ਦਾ ਦਿਨ ਵਾ। ਇਸ ਕਰਕੇ ਮੈਂ ਆਪਣੇ ਭਰਾਵਾਂ ਨੂੰ ਬੇਨਤੀ ਕਰਦਾ, ਇਕੱਲੇ ਦਿਨ ਨਾ ਮਨਾਈਏ, ਉਹਨਾਂ ਦੀ ਸੋਚ ਤੇ ਚੱਲੀਏ। ਉਹਨਾਂ ਨੇ ਕਿਹਾ ਸੀ ਪੜ੍ਹੋ, ਜੁੜੋ, ਸੰਘਰਸ਼ ਕਰੋ, ਤੇ ਗੁਰੂ ਸਾਹਿਬ ਦਾ ਸਿਧਾਂਤ ਇਹ ਸੀਗਾ। ਅਸੀਂ ਸਿਰਫ ਦਿਨ ਮਨਾਉਂਦੇ ਆ, ਉਹਨਾਂ ਦਾ ਕਹਿਣਾ ਨਹੀਂ ਮੰਨਦੇ। ਜਿੰਨਾ ਚਿਰ ਅਸੀਂ ਜੁੜਦੇ ਨਹੀਂ, ਓਨਾ ਚਿਰ ਸਾਨੂੰ ਰਾਜ ਪ੍ਰਾਪਤ ਨਹੀਂ ਹੋਣਾ। ਇਸ ਕਰਕੇ ਬਾਬਾ ਸਾਹਿਬ ਇੱਕ ਅਜਿਹੇ ਇਨਸਾਨ ਹੋਏ ਆ, ਅਜਿਹੇ ਪੈਗੰਬਰ ਹੋਏ ਆ, ਜਿਨ੍ਹਾਂ ਨੇ ਗੁਲਾਮਾਂ ਨੂੰ ਬਾਦਸ਼ਾਹ ਬਣਾਇਆ। ਦੁਨੀਆ ਤੇ ਬੜੇ ਬਾਦਸ਼ਾਹ ਆਏ ਜਿਨ੍ਹਾਂ ਨੇ ਇਨਸਾਨਾਂ ਨੂੰ ਗੁਲਾਮ ਬਣਾਇਆ, ਔਰ ਪਹਿਲੇ ਅਜਿਹੇ ਮਸੀਹਾ ਹੋਏ ਆ ਜਿਨ੍ਹਾਂ ਨੇ ਗੁਲਾਮਾਂ ਨੂੰ ਬਾਦਸ਼ਾਹ ਬਣਾਉਣ ਦਾ ਰਾਹ ਦਿਖਾ ਲਿਆ। ਮੈਂ ਬਾਬਾ ਸਾਹਿਬ ਅੰਬੇਦਕਰ ਸਾਹਿਬ ਨੂੰ ਸਲੂਟ ਕਰਦਾ, ਕਿਉਂਕਿ ਉਹਨਾਂ ਨੇ ਕਿਸੇ ਜਾਤੀ, ਧਰਮ, ਮਜ਼ਹਬ ਲਈ ਕੰਮ ਨਹੀਂ ਕੀਤਾ, ਉਹਨਾਂ ਨੇ ਸਮੁੱਚੀ ਮਾਨਵਤਾ ਦੇ ਲਈ ਕੀਤਾ। ਇਸ ਕਰਕੇ ਮੇਰੀ ਬੇਨਤੀ ਪ੍ਰਵਾਨ ਕਰੋ। ਮੈਂ ਹਮੇਸ਼ਾ ਇੱਕ ਗੱਲ ਕਹਿਣਾ ਹੁੰਦਾ, ਇਨਸਾਨੀਅਤ ਦਾ ਕੋਈ ਧਰਮ ਨਹੀਂ ਹੁੰਦਾ, ਇਨਸਾਨੀਅਤ ਦਾ ਧਰਮ ਇਨਸਾਨੀਅਤ ਹੁੰਦਾ। ਆਪਣੇ ਅੰਦਰ ਧਰਮਾਂ ਮਜ਼ਹਬਾਂ ਤੋਂ ਉੱਪਰ ਉੱਠ ਕੇ ਇਕਜੁੱਟ ਹੋ ਕੇ ਸੰਵਿਧਾਨ ਦੇ ਲਈ ਲੜੋ, ਕਿਉਂਕਿ ਸੰਵਿਧਾਨ ਸਾਰਿਆਂ ਨੇ ਇੱਕ ਨਜ਼ਰ ਨਾਲ ਦੇਖਦਾ। ਇਸ ਕਰਕੇ ਇੰਨੀ ਮੇਰੀ ਬੇਨਤੀ ਪ੍ਰਵਾਨ ਕਰਿਓ। ਮੈਂ ਸਾਰਿਆਂ ਮੂਲ ਨਿਵਾਸੀਆਂ ਨੂੰ ਬਾਬਾ ਸਾਹਿਬ ਦੇ ਜਨਮ ਦਿਹਾੜੇ ਦੀਆਂ, ਖਾਲਸੇ ਦੇ ਜਨਮ ਦਿਹਾੜੇ ਦੀਆਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਦਿੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। jai bhim, jai bharat, jai bhim, jai bhim, ਜੈ।
133ਵੇਂ ਜਨਮ ਦਿਵਸ ਨੂੰ ਸਮਰਪਿਤ ਵਿਸ਼ਾਲ ਸ਼ੋਭਾ ਯਾਤਰਾ ਦੀਆਂ ਸਭ ਸਾਥੀਆਂ ਨੂੰ ਲੱਖ ਲੱਖ ਮੁਬਾਰਕਾਂ ਦਿੰਦਾ ਆ। ਇਹ ਸ਼ੋਭਾ ਯਾਤਰਾ ਵੱਖ-ਵੱਖ ਇਲਾਕਿਆਂ ਤੋਂ ਸਾਥੀਆਂ ਦੇ ਸਹਿਯੋਗ ਨਾਲ ਰਹੀਮਪੁਰ ਸ੍ਰੀ ਗੁਰੂ ਰਵਿਦਾਸ ਚੌਂਕ ਵਿਖੇ ਇਕੱਠੇ ਹੋ ਕੇ ਸ਼ੁਰੂ ਕੀਤੀ ਆ। ਇਹ ਸ਼ੋਭਾ ਯਾਤਰਾ ਰਹੀਮਪੁਰ ਤੋਂ ਗੌਰਮੈਂਟ ਕਾਲਜ ਚੌਕ ਤੋਂ ਹੁੰਦੀ ਹੋਈ ਫਗਵਾੜਾ ਚੌਕ, ਬੱਸ ਸਟੈਂਡ, ਡਾਕਟਰ BR Ambedkar ਚੌਕ ਵਿਖੇ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਨੂੰ ਫੁੱਲ ਮਾਲਾ ਭੇਟ ਕਰਕੇ ਸ਼ੋਭਾ ਯਾਤਰਾ ਸਮਾਪਤ ਕੀਤੀ ਗਈ ਆ। ਸਾਰੇ ਹੀ ਸਾਥੀਆਂ ਨੂੰ ਮੈਂ ਦਿਲ ਦੀ ਗਹਿਰਾਈਆਂ ਤੋਂ ਬਹੁਤ ਬਹੁਤ ਧੰਨਵਾਦ ਕਰਦਾ ਹਾਂ, ਜੋ ਕਿ ਉਹਨਾਂ ਨੇ ਸਾਡੇ ਨਾਲ ਮੋਢੇ ਤੇ ਮੋਢਾ ਲਾ ਕੇ ਚੱਲੇ ਆ। ਮੈਂ ਰਮਨ ਰਾਜੂ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ, ਜੋ ਕਿ ਉਹਨਾਂ ਦਾ ਬਹੁਤ ਹੀ ਵਿਸ਼ੇਸ਼ ਵੱਡਾ ਯੋਗਦਾਨ ਰਿਹਾ ਆ। ਰਿਸ਼ੂ ਆਦੀਆ ਜੀ ਫਗਵਾੜਾ ਵਾਲਮੀਕ ਸੈਨਾ ਤੋਂ, ਰਵਿਦਾਸ ਸੈਨਾ ਤੋਂ ਰਵਿਦਾਸੀਆਂ ਜਥੇਬੰਦੀਆਂ ਪਹੁੰਚੀਆਂ ਆ, ਸਿੱਖ ਜਥੇਬੰਦੀਆਂ ਪਹੁੰਚੀਆਂ ਆ, ਸਾਰੀ ਜਥੇਬੰਦੀਆਂ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ ਆ, ਜੋ ਕਿ ਸ਼ੋਭਾ ਯਾਤਰਾ ਵਿੱਚ ਆ ਕੇ ਆਪਣਾ ਹਿੱਸਾ ਪਾਇਆ, ਸ਼ੋਭਾ ਯਾਤਰਾ ਦੀ ਰੌਣਕ ਨੂੰ ਵਧਾਇਆ। jai bhim, jai Bharat, ਜੈ ਗੁਰਦੇਵ, ਧੰਨ ਗੁਰਦੇਵ। ਜੈ।
Varinder Vicky, chairman doctor BR Ambedkar Sena, Hoshiarpur. ਸ਼ੋਭਾ ਯਾਤਰਾ ਵਿੱਚ ਪਹੁੰਚੀਆਂ ਸਾਰੀਆਂ ਸੰਗਤਾਂ, ਮੇਰੀਆਂ ਬੀਬੀਆਂ, ਭੈਣਾਂ, ਮਾਤਾਵਾਂ ਅਤੇ ਮੇਰੇ ਵੀਰ ਜਿਨ੍ਹਾਂ ਨੇ ਵੀ ਸਾਡਾ ਸਹਿਯੋਗ ਕੀਤਾ ਆ, ਮੈਂ ਸਾਰਿਆਂ ਦਾ ਇੱਥੇ ਸ਼ੋਭਾ ਯਾਤਰਾ ਵਿੱਚ ਪਹੁੰਚਣ 'ਤੇ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਹਾਂ। ਅਤੇ ਨਾਲ ਹੀ ਮੈਂ ਸਾਰਿਆਂ ਨੂੰ ਇਹ ਕਹਿਣਾ ਚਾਹੁੰਦਾ ਹਾਂ ਕਿ ਬਾਬਾ ਸਾਹਿਬ ਨੇ ਸਾਨੂੰ ਇਹ ਕਿਹਾ ਸੀਗਾ ਕਿ ਮੈਨੂੰ ਪੂਜਣ ਦੀ ਲੋੜ ਨਹੀਂ, ਮੇਰੇ ਜਿਹੜੇ ਮੈਨੂੰ ਪੜ੍ਹਨ ਦੀ ਲੋੜ ਆ, ਮੈਨੂੰ ਪੜ੍ਹ ਕੇ ਸੇਧ ਲੈਣ ਦੀ ਲੋੜ ਆ। ਅਤੇ ਸਾਨੂੰ ਸਾਰਿਆਂ ਨੂੰ ਇਹੀ ਚਾਹੀਦਾ ਆ ਕਿ ਉਹਨਾਂ ਦੇ ਜਿਹੜੇ ਸਾਨੂੰ ਉਪਦੇਸ਼ ਦਿੱਤੇ ਗਏ ਆ ਨਾ, ਉਹਨਾਂ 'ਤੇ ਅਸੀਂ ਅਮਲ ਕਰੀਏ ਅਤੇ ਅਮਲ ਕਰਕੇ ਆਪਣੇ ਸਮਾਜ ਨੂੰ ਅੱਗੇ ਲੈ ਕੇ ਜਾਈਏ। ਇੰਨਾ ਹੀ ਕਹਿੰਦਾ ਹੋਇਆ, jai bhim, jai Bharat.
ਤੁਹਾਡੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਡਾਕਟਰ ਅੰਬੇਦਕਰ ਜਿੰਦਾਬਾਦ।
ਕੋਈ ਸੁਣਦਾ ਨਹੀਂ ਸੀ ਸਾਡੀ, ਕੋਈ ਸੁਣਦਾ ਨਹੀਂ ਸੀ, ਕਰਦੇ ਸੀ ਸਾਡੇ ਨਾਲ ਵਾਦੀ। ਬਾਬਾ ਸਾਹਿਬ ਦਿਲਾਈ ਆਜ਼ਾਦੀ, ਬਾਬਾ ਸਾਹਿਬ ਦਿਲਾਈ ਆਜ਼ਾਦੀ, ਵੈਰੀ ਕੱਟੇ ਵਾਂਗ ਗਾਜਰ ਦੇ ਸਾਨੂੰ।
ਸ਼ੋਭਾ ਯਾਤਰਾ ਬਾਬਾ ਸਾਹਿਬ ਦੇ ਜਨਮ ਦਿਨ ਤੇ ਜਿਹੜੀ hoshiarpur ਚ ਨਿਕਾਲੀ ਗਈ ਆ, ਇਹਨਾਂ ਸਾਰੇ ਤਮਾਮ ਲੀਡਰਾਂ ਦਾ ਮੈਂ ਧੰਨਵਾਦ ਕਰਦਾ ਹਾਂ ਕਿ ਅੱਜ ਤੋਂ ਕੁਝ ਸਾਲ ਪਹਿਲਾਂ ਕਿ ਬਾਬਾ ਸਾਹਿਬ ਦੇ ਦਿਵਸ ਤੇ ਜਿੱਦਾਂ ਹੁਣ ਜਾਗਰੂਕ ਹੋਈ ਹੈ ਆਪਣਾ ਸਮਾਜ, ਪਹਿਲਾਂ ਨਹੀਂ ਸੀ। ਤੇ ਮੈਂ ਇਹੀ ਬੇਨਤੀ ਸਾਰੇ ਸਮਾਜ ਨੂੰ ਕਰਨਾ ਚਾਹੁੰਦਾ ਕਿ ਬਾਬਾ ਸਾਹਿਬ ਨੇ ਆਪਣੇ ਸਮਾਜ ਲਈ ਜੋ ਕੁਝ ਕੀਤਾ, ਮੈਨੂੰ ਨਹੀਂ ਲੱਗਦਾ ਕਿ ਆਉਣ ਵਾਲੇ ਟਾਈਮ ਤੇ ਜਾਂ ਪਹਿਲਾਂ ਕਿ ਕਿਸੇ ਨੇ ਆਪਣੇ ਲਈ ਕੀਤਾ ਹੋਵੇ। ਸਿਰਫ ਇਹ ਜੋ ਕੁਝ ਬਾਬਾ ਸਾਹਿਬ ਨੇ ਕੀਤਾ, ਉਹਨਾਂ ਦੀ ਐਜੂਕੇਸ਼ਨ ਕਰਕੇ ਕੀਤਾ ਹਨ ਕਿ ਐਜੂਕੇਸ਼ਨ ਉਹਨਾਂ ਨੇ 32 ਡਿਗਰੀਜ਼ ਲਿੱਤੀਆਂ ਤੇ ਆਪਣੇ ਸਮਾਜ ਨੂੰ ਅੱਗੇ ਵਧਾਉਣ ਲਈ ਆਪਣਾ ਜੀਵਨ ਸਮਰਪਿਤ ਕੀਤਾ। ਮੈਂ ਸਮਝਦਾ ਕਿ ਆਪਾਂ ਜਿੰਨਾ ਸਮਾਜ ਇੱਥੇ ਇਕੱਠਾ ਹੋਇਆ, ਕਿ ਆਪਾਂ ਵੀ ਇਹ ਪ੍ਰਣ ਕਰੀਏ ਕਿ ਆਪਾਂ ਜਿੱਦਾਂ ਉਹਨਾਂ ਦੀ ਸੋਚ ਸੀ ਕਿ ਆਪਾਂ ਇੱਕ ਟਾਈਮ ਦੀ ਰੋਟੀ ਭਲਾ ਖਾ ਲਈਏ ਤੇ ਆਪਣੇ ਜਿਹੜੇ ਬੱਚੇ ਉਹਨਾਂ ਨੂੰ ਲਗਨ ਦੇ ਨਾਲ ਪੜ੍ਹਾਈਏ, ਕਿ ਉਹਨਾਂ ਦੀ ਸੋਚ ਤੇ ਕਿ ਆਉਣ ਵਾਲੇ ਟਾਈਮ ਤੇ ਆਪਣੇ ਜਿਹੜੇ ਬੱਚੇ ਉਹ ਵੀ ਤਰੱਕੀਆਂ ਕਰਨ ਤੇ ਅਫਸਰ ਬਣਨ। ਜਿੱਦਾਂ ਕਿ ਹੁਣ IAS, IPS ਆਪਾਂ ਦੇਖਦੇ ਆ ਕਿ ਬੱਚੇ ਅੱਜ ਦੀ ਡੇਟ 'ਚ ਬਹੁਤ ਬਣਦੇ ਆ, ਆਪਣੇ ਬੱਚੇ ਵੀ ਬਣ ਰਹੇ ਆ। ਬਹੁਤ ਬੱਚੇ ਆ ਜਿਹੜੇ ਜੱਜ ਬਣ ਗਏ, IAS, IPS ਬਣੇ ਆ। ਇੱਦਾਂ ਹੀ ਆਪਾਂ ਆਪਣੇ ਬੱਚਿਆਂ ਨੂੰ ਜਾਗਰੂਕ ਕਰੀਏ ਤੇ ਆਪਣੇ ਬੱਚਿਆਂ ਨੂੰ ਬਾਬਾ ਸਾਹਿਬ ਬਾਰੇ ਜ਼ਰੂਰ ਪੜ੍ਹਾਈਏ ਤੇ ਆਪਾਂ ਪ੍ਰਣ ਇਹੀ ਕਰੀਏ ਕਿ ਆਪਾਂ ਐਜੂਕੇਸ਼ਨ ਜ਼ਿਆਦਾ ਤੋਂ ਜ਼ਿਆਦਾ ਆਪਣੇ ਬੱਚਿਆਂ ਨੂੰ ਦਈਏ। ਮੈਂ ਇੰਨਾ ਹੀ ਕਹਿੰਦਾ ਹੋਇਆ ਧੰਨਵਾਦ ਆ। ਇੱਥੇ ਸਤਿਕਾਰਯੋਗ ਜਿੰਨੇ ਸਾਡੇ ਸੀਨੀਅਰ ਲੀਡਰ ਖੜ੍ਹੇ ਆ, ਤੇ ਇੱਦਾਂ ਹੀ ਮੈਂ ਆਸ ਕਰਦਾ ਕਿ hoshiarpur ਵਿੱਚ ਵੱਡੀ ਗਿਣਤੀ ਨਾਲ ਅਗਲੇ ਸਾਲ ਇਸ ਤੋਂ ਵੀ ਜ਼ਿਆਦਾ ਵੱਡੀ ਗਿਣਤੀ ਨਾਲ ਸ਼ੋਭਾ ਯਾਤਰਾ ਨਿਕਲੇਗੀ।
Jan Punjabi news ਤੇ ਨਵੀਆਂ ਤੇ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ YouTube channel ਨੂੰ
ਸਬਸਕ੍ਰਾਈਬਰ ਕਰੋ ਤੇ ਘੰਟੀ ਦਾ ਬਟਨ ਆਲ ਤੇ ਕਰੋ।